ਅੱਜ ਦਾ ਸੈਸ਼ਨ ਤਾਂ ਬਹੁਤ ਵਧੀਆ ਹੋਇਆ। ਹੁਣ ਅਸੀਂ ਲੋਕਾਂ ਨੇ ਐਕਸ਼ਨ ਵਿੱਚ ਕੀ ਕਰਨਾ ਹੈ?
ਤੁਹਾਨੂੰ ਕੀ ਕਰਨਾ ਹੈ? ਕਰਮਾਂ ਦੀ ਗੱਲ ਨਹੀਂ ਕਰਨੀ, ਤੁਹਾਨੂੰ ਸਮਝਣਾ ਹੈ ਅਤੇ ਉੱਥੋਂ ਤੁਹਾਨੂੰ ਸਾਫ਼ ਦਿਖਣ ਲੱਗ ਪਵੇਗਾ ਕਿ ਬਹੁਤ ਸਾਰੇ ਸਹੀ ਕਰਮ ਹਨ ਜੋ ਤੁਸੀਂ ਰੋਕ ਕੇ ਬੈਠੇ ਹੋ। ਕਿੰਨੇ ਹੀ ਸਹੀ ਕੰਮ।
ਸਾਡੇ ਇੱਥੇ ਇਸ ਦਾ ਮਤਲਬ ਧਰਮ ਦਾ ਅਸਰ ਇੰਨਾ ਜ਼ਿਆਦਾ ਹੈ, ਪਰ ਨਾਲ ਹੀ ਜੋ ਮੀਡੀਆ ਤੇ ਜੋ ਧਰਮ ਚੱਲ ਰਿਹਾ ਹੈ, ਉਹ ਸਾਡੀ ਉੱਤੇ ਕਾਫੀ ਅਸਰ ਪਾ ਰਿਹਾ ਹੈ। ਹੈ ਨਾ? ਪਰ ਫਿਰ ਅਸੀਂ ਕੀ ਕਰੀਏ? ਮਤਲਬ ਸਾਨੂੰ ਪਤਾ ਤਾਂ ਲੱਗ ਜਾਂਦਾ ਕਿ ਇਹ ਠੀਕ ਰਾਹ ਨਹੀਂ ਹੈ, ਸਾਨੂੰ ਵਿਗਿਆਨਕ ਤਰੀਕੇ ਨਾਲ ਜਾਣਾ ਚਾਹੀਦਾ ਹੈ, ਪਰ ਜਦੋਂ ਅਸੀਂ ਇਹ ਸਮਝ ਲੈਂਦੇ ਹਾਂ ਤਾਂ ਫਿਰ ਅਗਲਾ ਕਦਮ ਕੀ ਹੋਵੇ?
ਹੋਰਾਂ ਨੂੰ ਸਮਝਾਓ, ਜਿਵੇਂ ਮੈਂ ਕਰ ਰਿਹਾ ਹਾਂ। ਹੋਰਾਂ ਨੂੰ ਵੀ ਸਮਝਾਓ। ਸਾਰਾ ਭ੍ਰਿਸ਼ਟਾਚਾਰ ਤਾਂ ਦਿਮਾਗ ਤੋਂ ਹੀ ਸ਼ੁਰੂ ਹੁੰਦਾ ਹੈ ਨਾ, ਤੇ ਦਿਮਾਗ 'ਚ ਵੀ ਇਸ ਕਰਕੇ ਆਇਆ ਕਿਉਂਕਿ ਕਿਸੇ ਨੇ ਉਹਨਾਂ ਦੇ ਕੰਨਾਂ ਵਿੱਚ ਕੁਝ ਪਾਇਆ। ਲੋਕ ਕਹਿੰਦੇ ਨੇ ਨਾ, ਗੱਲਾਂ ਕਰਨ ਨਾਲ ਕੀ ਹੋਵੇਗਾ? ਸਾਰਾ ਭ੍ਰਿਸ਼ਟਾਚਾਰ ਤਾਂ ਗੱਲਾਂ ਨਾਲ ਹੀ ਹੋਇਆ ਹੈ। ਫਜ਼ੂਲ ਗੱਲਾਂ ਲੋਕਾਂ ਦੇ ਦਿਮਾਗ ਵਿੱਚ ਪਾਈਆਂ ਗਈਆਂ ਹਨ, ਤਾਂ ਜਦੋਂ ਗੱਲਾਂ ਨਾਲ ਹੀ ਭ੍ਰਿਸ਼ਟਾਚਾਰ ਹੋਇਆ ਹੈ, ਸਾਰੀ ਖਰਾਬੀ ਸੋਚ ਦੇ ਪੱਧਰ ਤੇ ਹੀ, ਤਾਂ ਤੁਹਾਨੂੰ ਉਹਨਾਂ ਦੀ ਸੋਚ ਠੀਕ ਕਰਨੀ ਪਏਗੀ। ਉਸ ਲਈ ਗੱਲਾਂ ਹੀ ਕਰਨੀਆਂ ਪੈਣਗੀਆਂ। ਤੁਸੀਂ ਇਹ ਨਾ ਪੁੱਛੋ ਕਿ ਹੋਰ ਕੀ ਕਰੀਏ, ਤੁਸੀਂ ਗੱਲਾਂ ਹੀ ਕਰੋ, ਇੰਨਾ ਕਾਫੀ ਹੈ। ਚੰਗੀਆਂ ਤਰ੍ਹਾਂ ਗੱਲਾਂ ਕਰੋ। ਲੋਕਾਂ ਦਾ ਦਿਮਾਗ ਹੀ ਭ੍ਰਿਸ਼ਟ ਹੋ ਗਿਆ ਹੈ, ਦਿਮਾਗ ਨੂੰ ਸ਼ੁੱਧ ਕਰੋ, ਇਹੀ ਕੰਮ ਹੈ। ਜਾਓ, ਖੁੱਲ੍ਹ ਕੇ ਗੱਲ ਕਰੋ, ਇਹੀ ਕੰਮ ਹੈ। ਹਰ ਪਾਸੇ ਗੱਲ ਕਰੋ, ਉੱਚੀ ਆਵਾਜ਼ ਵਿੱਚ ਗੱਲ ਕਰੋ, ਜੋ ਵੀ ਥਾਵਾਂ ਮਿਲਣ ਉੱਥੇ ਲੋਕਾਂ ਨੂੰ ਫੜ-ਫੜ ਕੇ ਗੱਲ ਕਰੋ, ਇਹੀ ਤਾਂ ਕਰਨਾ ਹੈ। ਸੋਚੋ ਕਿ ਸਭ ਕੁਝ ਖਰਾਬ ਕਿਵੇਂ ਹੋਇਆ। ਜੋ ਖਰਾਬੀ ਤੁਹਾਨੂੰ ਬਾਹਰ ਵੀ ਵਿਖਾਈ ਦਿੰਦੀ ਹੈ, ਉਹ ਅੰਦਰੋਂ ਹੀ ਸ਼ੁਰੂ ਹੋਈ ਸੀ ਨਾ। ਇਹ ਅੰਦਰ ਕਿਵੇਂ ਸ਼ੁਰੂ ਹੋਈ? ਦਿਮਾਗ ਵਿੱਚ ਕੋਈ ਧਾਰਨਾ ਪਾ ਦਿੱਤੀ, ਅੰਧ ਵਿਸ਼ਵਾਸ ਪਾ ਦਿੱਤਾ ਜਾਂ ਫਜ਼ੂਲ ਗੱਲ ਪਾ। ਉਸੇ ਦਿਮਾਗ ਨੂੰ ਸਾਫ਼ ਕਰਨਾ ਹੈ ਤੇ ਹੋਰ ਕੀ ਕਰਨਾ ਹੈ?
ਆਤਮ ਗਿਆਨ ਸਭ ਤੋਂ ਪਹਿਲਾਂ।
ਆਤਮ ਗਿਆਨ ਕੋਈ ਇੱਕ ਥਾਂ ਨਹੀਂ ਹੁੰਦੀ ਕਿ ਜਿੱਥੇ ਪਹੁੰਚ ਕੇ ਸਭ ਕੁਝ ਮੁੱਕ ਜਾਂਦਾ ਹੋਵੇ, ਉਹ ਵੀ ਤਾਂ ਲਗਾਤਾਰ ਚੱਲਦਾ ਰਹਿੰਦਾ ਹੈ। ਤਾਂ ਸਭ ਤੋਂ ਪਹਿਲਾਂ ਇਹ ਧਾਰਨਾ ਖਤਮ ਕਰਨੀ ਪਵੇਗੀ ਕਿ ਕਦੇ ਇਹ ਮੁੱਕ ਜਾਵੇਗਾ।